ਅਸੀਂ ਜੀ ਨੈਣਾ ਦੇਵੀ ਰੋਡ ਤੇ ਅਨੰਦਪੁਰ ਸਾਹਿਬ।
ਜੀ, ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਪਹਿਲਾਂ ਜੀ ਲੱਕ ਦਰਦ ਰਹਿੰਦੀ ਤੀ ਜੀ, ਫਿਰ ਮੇਰੇ ਬੇਟਾ ਹੋਇਆ, ਡਿਲੀਵਰੀ ਤੋਂ ਬਾਅਦ ਜ਼ਿਆਦਾ ਦਰਦ ਲੱਗ ਗਈ ਤੀ ਲੱਤਾਂ ਬਾਹਾਂ 'ਚ ਹੋਣ ਜੀ, ਝੁੱਕ ਕੇ ਕੰਮ ਨਹੀਂ ਹੁੰਦਾ ਤਾ ਜੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਜੀ
ਸਰੀਰ 'ਚ ਦਰਦਾਂ ਹੁੰਦੀਆਂ ਸੀ?
ਹਾਂਜੀ, ਸਰੀਰ 'ਚ ਦਰਦਾਂ ਹੋਣ ਲੱਗ ਗਈ ਤੀ ਜੀ ਜ਼ਿਆਦਾ।
ਠੀਕ ਆ ਜੀ।
ਹਾਂਜੀ।
ਤੇ ਆਪਾਂ ਕਹਿੰਦੇ ਸੀ ਮਤਲਬ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਤੁਹਾਨੂੰ ਇਹ?
ਇਹ ਜੀ 5-6 ਸਾਲ ਹੋ ਗਏ ਤੇ ਜੀ।
5-6 ਸਾਲ ਹੋਏ, ਡਿਲੀਵਰੀ ਕੇਸ ਹੋਇਆ।
ਹਾਂਜੀ।
ਬੱਚਾ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ ਹੈ ਬੈਕ ਦੀ ਪ੍ਰੋਬਲਮ ਕਾਫੀ ਆ ਗਈ।
ਹਾਂਜੀ।
ਝੁੱਕ ਕੇ ਕੋਈ ਚੀਜ਼ ਨਹੀਂ ਚੱਕ ਸਕਦੀ ਸੀ।
ਹਾਂਜੀ, ਹਾਂਜੀ, ਝੁੱਕ ਕੇ ਜੀ।
ਹੋਰ ਕੀ ਦਿੱਕਤ ਲੱਗਦੀ ਸੀ ਤੁਹਾਨੂੰ?
ਹੋਰ ਲੱਤਾਂ ਬਾਹਾਂ ਜ਼ਿਆਦਾ ਦਰਦਾਂ ਕਰਦੀ ਸੀ, ਕਮਜ਼ੋਰੀ ਫੀਲ ਹੁੰਦੀ ਤੀ ਜ਼ਿਆਦਾ।
ਕਮਜ਼ੋਰੀ ਫੀਲ ਕਰਦੀ, ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀ।
ਹਾਂਜੀ, ਨਹੀਂ ਕਰਦਾ ਤਾ। ਹਾਂਜੀ।
ਤੇ ਆਪਾਂ ਤੁਹਾਨੂੰ ਬੋਡੀ ਸਰਵਿਸ ਪੈਕ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਅੱਜ ਉਹ ਤੁਸੀਂ ਵਰਤੇ ਆ।
ਹਾਂਜੀ।
ਵਰਤਣ ਤੋਂ ਬਾਅਦ ਅੱਜ ਕੀ ਕਹਿਣਾ ਚਾਹੁੰਦੇ ਆ ਤੁਸੀਂ? ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਚਲੋ ਤੁਸੀਂ ਵੀ ਮੰਗਾਓ, ਮੇਰਾ ਤਾਂ ਠੀਕ ਹੈ ਜੀ ਸਭ ਕੁਛ, ਮਤਲਬ ਜੋ ਵੀ ਪ੍ਰੋਬਲਮ ਥੀ ਉਹ ਠੀਕ ਹੋ ਗਈ ਜੀ।
ਹੁਣ ਤੁਹਾਡੀ ਬੈਕ ਪੇਨ ਕਰਦੀ ਆ ਜੀ?
ਨਹੀਂ ਜੀ, ਹੁਣ ਨਹੀਂ ਕਰਦੀ।
ਝੁੱਕ ਕੇ ਸਮਾਨ ਚੱਕ ਲੈਂਦੇ ਆ?
ਹਾਂਜੀ, ਚੁੱਕ ਲੈਂਦੇ।
ਜਿਹੜੀ ਥਕਾਵਟ ਸੀ ਉਹ ਠੀਕ ਆ ਜੀ?
ਹਾਂਜੀ, ਹਾਂਜੀ।
ਲੱਤਾਂ ਬਾਹਾਂ ਦੁਖਦੀਆਂ ਸੀ, ਹੁਣ ਪੇਨ ਤਾਂ ਨਹੀਂ ਹੁੰਦੀ?
ਨਹੀਂ ਜੀ, ਹੁਣ ਤਾਂ ਠੀਕ ਹੈ ਜੀ।
ਮਤਲਬ ਕਿ ਬੋਡੀ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਆ?
ਹਾਂਜੀ, ਹਾਂਜੀ, ਵਰਤਣਾ ਚਾਹੀਦਾ ਜੀ।
Thank you ਭੈਣੇ ਜੀ।